ਪਰ ਅੱਜ ਮੈਂ ਬਰਗਰ ਖਾ ਕੇ ਆਇਆ ਸਰ।
ਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਸਾਰੇ ਅੱਜ ਪਹੁੰਚ ਗਏ ਹਾਂ
ਬੇਬੋ ਭੂਆ ਇੱਥੇ ਹੀ ਆ ਫਿਰ।
ਆਪਣੇ ਪੇਕੇ ਪਿੰਡ ਤੇ ਨਿਆਣਾ ਪਾਟ ਤੇ ਚੈ ਅੱਜ।
ਬੇਬੋ ਭੂਆ ਕੱਲ ਤੰਦੂਰੀ ਨਾਨ ਲਾਊਗੀ,
ਹਾਂਜੀ, ਬੇਬੋ ਭੂਆ ਨੂੰ ਤੰਦੂਰੀ ਦਾਲ ਲਾਉਣੇ ਨਹੀਂ ਆਉਂਦੇ ਆ, ਮੰਮੀ ਲਾਉਣਗੇ, ਚਾ ਚਾਚੀ ਜੀ ਤੇ ਮੰਮੀ ਲਾਉਣਗੇ ਰਲ ਕੇ।
ਦੋਵੇਂ ਲਾਉਣਗੀਆਂ ਅੱਜ ਤੇ ਦਾਦੀਆਂ ਮਾਵਾਂ।
ਸਾਰੇ ਜਣੇ, ਚਾਰੇ ਜਣੀਆਂ ਰਲ ਕੇ ਲਾਵਾਂਗੇ ਸਵੇਰੇ ਸਵੇਰੇ।
ਲਾਓ ਫਿਰ ਸਭ ਤੋਂ ਉੱਠਣਾ ਜੇ ਨਾ ਲੇਟ ਉੱਠੇ ਹੁੰਦੇ ਜੀ,
ਕਿ ਹੈ
ਕਿਹੜੇ ਆਲੂ ਵਾਲੇ?
ਅਸੀਂ ਉਧਰ ਵੀ ਜਾਣਾ।
ਨਹੀਂ, ਆਲੂ ਵਾਲੇ ਬਣਾ ਲਾਂਗੇ ਆਪਾਂ।
ਹਾਂ,
ਸਾਰੇ ਚੱਲਦਾ ਕੰਮ।
ਆਲੂ ਵਾਲੇ ਨਹੀਂ ਮੰਮੀ, ਆਲੂ ਵਾਲੇ ਬਣਾ ਵੇਲਣੇ ਨਾਲ ਵੇਲ ਕੇ ਵੀ ਤੇ ਆਪਾਂ ਉਹਨੂੰ ਮੇ- ਜਿਹੜਾ ਲਸਣ ਤੇ ਫਰੈਸ਼ ਹੈਗਾ ਨਾ ਤੁਹਾਡੀ ਪੈਲੀ 'ਚ, ਲਸਣ ਵਾਲੇ ਪਰੌਂਠੇ ਬਣਾਓ ਫਰੈਸ਼ ਵਾਲੇ, ਪਿਆਜ਼ ਤੇ ਲਸਣ ਪਾ ਕੇ, ਭੂਕਾਂ ਪਾ ਕੇ।
ਨਹੀਂ ਬੰਨੇ ਤਾਂ ਉਦਾਂ ਹੀ ਹੈ, ਵੇਲਣੇ ਨਾਲ ਵੇਲ ਕੇ ਬੰਨੇ ਆ। ਹਾਂਜੀ,
ਵੇਖ
ਉਹਨੂੰ ਦੱਸ, ਸਾਡੇ ਨਾਲ ਇੱਦਾਂ ਗੱਲਾਂ ਕਰਦਾ।
ਕਿੰਨੇ ਦੱਸਾਂ
ਉਧਰ ਦੱਸੋ, ਜਿਹੜੇ ਮਾਲਕ ਉਹਨਾਂ ਅਸੀਂ ਤਾਂ ਬਚਾਉਣੇ ਆ, ਮਾਲਕਾਂ ਨੂੰ ਦੱਸੋ, ਇਹ ਦੋਵੇਂ ਮਾਲਕ ਆ।
ਮਾਲਕ। ਅੱਛਾ, ਮੈਂ ਪ੍ਰਾਹੁਣੀ ਤੇ ਮੈਂ ਆ, ਤੁਸੀਂ ਤੇ ਸਾਰੇ ਘਰ ਦੇ ਜੇ ਹੈ। ਹੱਦ ਹੋਈ, ਇਹ ਜਿਹੜੇ ਘਰ ਦੇ ਉਹ ਪ੍ਰਾਹੁਣੇ ਬਣ ਜਾਂਦੇ ਤੇ ਮੈਨੂੰ ਕਿਉਂ ਹੈ?
ਇਹ ਮਾਲਕ ਇਹੋ ਹੀ ਮਾਲਕਾਂ ਨੂੰ ਦੱਸੋ, ਅਸੀਂ ਤਾਂ ਪ੍ਰਾਹੁਣੇ, ਸਾਨੂੰ ਕੀ ਪਤਾ ਕਿੱਥੇ ਕੀ ਲੱਗਾ,
ਲੈ ਲੋ ਹੈ, ਘਰ ਦੇ ਬੰਦੇ ਪ੍ਰਾਹੁਣੇ ਬਣ ਜਾਂਦੇ, ਹੱਦ ਹੀ ਹੋ ਗਈ।
ਇਹ ਹੁਣ ਚਾਦਰ ਰਹੀ, ਹੁਣ ਪ੍ਰਾਹੁਣੇ ਬਣ ਡਏ।
ਇਹ ਸਭ ਘਰ ਦੇ, ਇਹ ਇੱਥੋਂ ਲੈ ਕੇ ਸਾਰੇ ਘਰ ਦੇ ਆ, ਵੇਖ ਲਓ।
ਕਿੱਥੇ ਭੂਕਾ, ਕਿੱਥੇ ਕੀ ਆ, ਕਿੱਥੇ ਭੂਕਾ, ਕਿੱਥੇ ਕੀ ਆ।
ਹੈਂ, ਕੌਣ ਕਿੱਥੇ ਗਈ?
ਨਹੀਂ ਕੁੜੀ,
ਨੀ ਕੁੜੀ
ਫੋਨ ਫੜੀਆਂ ਗੱਲਾਂ ਕਰ।
ਮੈਂ ਹੁਣੇ ਹੁਣੇ ਕੀ ਰਾਹ ਚ ਕਿਹਾ ਸੀ ਵੀ ਇੰਜ ਨਾ ਕਰਿਆ ਕਰੋ ਵਿਚਾਰੀਆਂ ਨੂੰ ਤੁਸੀਂ।
ਇਹ ਕੁੜੀ ਕੁੜੀ ਤੈਨੂੰ ਪਤਾ ਕਿ ਉਹ ਹੈਗੀ ਕੁੜੀ, ਉਹ ਆਵਾਜ਼ ਮਾਰਦੀ ਕੁੜੀ।
ਇੰਸਟਾਗ੍ਰਾਮ ਤੇ ਰੱਖਿਆ ਹੈ? ਅੱਛਾ, ਇੰਸਟਾਗ੍ਰਾਮ ਨਹੀਂ ਤੇ ਮੈਨੂੰ ਬੇਟਾ ਜੀ, ਬੇਟਾ ਜੀ।
ਕੌਣ ਕਹਿੰਦਾ ਹੁੰਦਾ ਭਲਾ ਉਹ?
YouTube ਤੇ, YouTube ਨਾ ਕਰੀ ਹੋਰ ਇੱਥੇ ਬੜੇ ਹੁੰਦੇ।
ਆਹ ਤੇ ਕਹਿੰਦਾ ਉਹ ਡੀਡੋ, ਬਸ ਉਹ ਡੀਡੋ, ਉਹ ਫੁਲਕਾ ਤੇ ਮਰ ਗਿਆ ਭੁੱਖਾ ਕਹਿੰਦਾ।
ਕਿੰਨਾ ਰੌਲਾ ਪਾਇਆ।
ਮੈਂ ਕਹਿ ਗਿਆ ਦੂਜਾ ਕੁੜੀ।
ਅਸੀਂ ਸਾਰੇ ਜਣੇ ਰਲ ਮਿਲ ਕੇ ਬੈਠੇ ਆ, ਗੱਲਾਂ ਬਾਤਾਂ ਕਰਨ ਡੇ ਆ, ਕਿਉਂਕਿ ਹੁਣ ਮੰਮੀ ਹੁਣਾਂ ਚੱਲ ਜਾਣਾ ਆ ਤੇ
ਆਹੋ, ਉਹ ਦੂਜਾ ਜਿਹੜਾ ਡੀਡੋ ਦਾ ਮਰ ਜੇ ਡੀਡੋ।
ਕੁੜੀ ਪਾਣੀ ਕੁੜੀ ਏ।
ਵੱਡੇ ਵੀਰ ਜੀ ਨੇ ਵੀ ਸਾਡੇ ਨੇ ਚੱਲ ਜਾਣਾ। ਵੀਰ ਜੀ ਤੁਸੀਂ ਜਾ ਰਹੇ ਜੇ?
ਕੁੜੀ ਆ ਮਰ ਗਿਆ ਭੁੱਖਾ ਕਹਿੰਦਾ।
ਵੀਰ ਜੀ, ਵੀਰ ਜੀ, ਵੀਰ ਜੀ ਤੁਸੀਂ ਜਾ ਰਹੇ ਜੇ?
ਉਹਨੇ ਕਿਹਾ ਉਹਨੇ ਕਿਹਾ ਹੈਲੋ, ਉਹ ਬੜੇ ਨੂੰ ਕਿਹਾ ਕਹਿੰਦਾ ਰੋਟੀ
ਇਹਨੂੰ ਇਹਨੂੰ ਮੈਂ ਬਿੱਕਾ ਕਵਾਂ ਫੇਰ ਹੀ ਸੌਂਦਾ। ਵੀਰ ਜੀ ਤੇ ਨਾਲ ਇਹਦੀ ਰਿਸਪੈਕਟ ਕਰਨ ਦੀ ਓ।
ਦਾਦੀ ਜੀ, ਉਹਨੇ ਕਿਹਾ ਰੋਟੀ ਖਵਾ ਦੇ, ਮੈਂ ਤਾਂ ਭੁੱਖਾ ਜੇ ਖਾਦਾ ਕੋਈ ਨੀ, ਕਹਿੰਦਾ ਹੁਣੇ ਤੇ ਤੈਨੂੰ ਖਵਾਇਆ ਕਹਿੰਦਾ ਇਹ।
ਕਿਹਦੀ ਗੱਲ ਕਰਨ ਡਿਆ?
ਹੈਗਾ ਡੀਡੋ, ਹੈਗਾ ਡੀਡੋ ਇੱਕ ਹੈਗਾ ਡੀਡੋ,
ਉਹ ਬਟਾਲੇ ਦੀ ਗੱਲ ਯਾਰ, ਮਕਾਨ ਹੁੰਦਾ ਤੇ
ਅੱਛਾ,
ਬਾਬੇ ਲੈ ਮਕਾਨ ਨਹੀਂ, ਕੋਠੀ, ਮਿੰਨੀ ਕੋਠੀ, ਮਿੰਨੀ ਕੋਠੀ ਦੀ ਗੱਲ ਕਰਦੀ।
ਹਾਂ ਹਾਂ।
ਉਹਦੇ ਡੀਡੋ ਹੁੰਦਾ ਇੱਕ।
ਮੈਂ ਕੋਠੀ ਹੁੰਦੀ ਸੀ ਚਾਚੀ ਸਾਡੀ ਉੱਥੇ
ਅੱਜ ਪਹਿਲਾਂ ਚਾਚੀ ਜੀ ਦੇ ਨਾਲ ਸ਼ਾਪਿੰਗ ਕਰਨ ਗਏ ਹਾਂ ਅੰਮ੍ਰਿਤਸਰ, ਉਹਦਾ ਵੀ ਵਲੌਗ ਰਹਿ ਗਿਆ। ਇਹ ਹੁਣ ਅਸੀਂ ਘਰੇ ਬੈਠੇ ਸਾਰੇ ਜਣੇ, ਸਾਰੇ ਜਣੇ ਰੌਲਾ ਰੱਪਾ ਪਾਇਆ ਤੇ ਬੱਚੇ ਸਾਰੇ ਉੱਪਰ ਚਲੇ ਗਏ ਆ।
ਉਹ ਬੁੜਾ ਸੀ ਤੇ ਉਹਨੂੰ ਰੋਟੀ ਉਹਨੂੰ ਰੋਟੀ ਖਵਾਇਆ ਕਰਨੀ। ਆਹੋ, ਬੁੜਾ ਸੀ ਉੱਥੇ ਲਾਗੇ ਗੁਆਂਢੀ, ਉਹਨੂੰ ਰੋਟੀ ਖਵਾਇਆ ਕਰਨੀ, ਉਹ ਖਾ ਕੇ ਭੁੱਲ ਜਾਂਦਾ ਹੁੰਦਾ ਸੀ ਰਵੀ ਵਾਂਗੂ। ਤੇ ਉਹਨੇ ਕਿਹਾ ਉਹ ਡੀਡੋ ਫੁਲਕਾ ਖਾਦਾ ਮਰ ਗਿਆ ਭੁੱਖਾ।
ਕਮਰੇ ਹੀ ਦੋ ਤੇ
ਬੜੇ ਦੇ ਕਮਰੇ ਹੀ, ਬਰਾਂਡਾ ਹੀ, ਕਿਚਨ ਹੀ, ਲੈਟਰਿਨ ਬਾਥ।
ਤੁਸੀਂ ਉੱਥੇ ਰਹਿੰਦੇ?
ਨਹੀਂ, ਆਪਾਂ ਇਹਨੇ ਹੁੰਦੇ ਹਾਂ ਦਸਵੀਂ ਚ ਪੜ੍ਹੇ ਆਲੇ ਖੋਲ੍ਹ।
ਪੜ੍ਹਦੇ ਹੁੰਦੇ ਸੀ ਉੱਥੇ। ਖਾਈਏ ਫੁਲਕਾ, ਲੱਗੀ ਭੁੱਖ ਹਜੇ ਕਿ ਨਹੀਂ?
ਉਹ ਫਿਰ ਆ ਕੋਠੀ ਬਣਾਉਂਦੇ ਆ, ਉਹ ਵੇਚ ਕੇ ਇੱਥੇ ਪੈ
ਤੁਹਾਨੂੰ ਲੱਗੀ ਤਾਂ ਖਾਈਏ ਫਿਰ।
ਹਾਂਜੀ,
ਤੁਹਾਨੂੰ ਖਵਾ ਦਿੰਦੇ ਜੇ ਤੁਹਾਨੂੰ ਲੱਗੀ ਤੇ।
ਮੈਂ ਮੇਰੇ ਜ਼ਿਆਦਾ ਟਾਈਮ ਹੋ ਗਿਆ ਹੈ।
ਕਿਹਦਾ ਟਾਈਮ ਹੋ ਗਿਆ?
ਟਾਈਮ ਰੋਟੀ ਖਾਈਏ ਕਿ ਨਹੀਂ ਅਜੇ?
ਦੁਆ ਦਾ ਟਾਈਮ ਹੋ ਗਿਆ।
ਚੱਲ ਚੱਲੀਏ ਆਪਾਂ।
ਆਹ ਜਲਾਦਾ।
ਚਾਹ ਤਾਂ ਮੈਂ ਤੁਸੀਂ ਇੱਥੇ ਭੱਜ
ਆ ਠੀਕ ਆ।
ਉਹ ਪਰਮਜੀਤ ਠੰਡਾ ਨਹੀਂ ਹੈਗਾ।
ਆ ਠੰਡਾ ਠੰਡਾ ਵਿਆਹ ਵਾਲਾ ਇਹਨਾਂ ਨੂੰ ਥੋੜੀ ਕੁ ਦੇਰ ਬਾਅਦ ਇਹਨੇ ਕਹਿਣਾ ਮੈਨੂੰ ਪਰਮਜੀਤ ਚਾਹ ਨਹੀਂ ਹੈਗੀ।
ਆ ਜਿਹੜਾ ਪਾ ਲੈਂਦੇ ਕੀ ਆ ਪਾ ਲੈਂਦਾ।
ਕਿਹੜਾ?
ਕਿਹੜਾ ਵਾ?
ਕੀ ਪਾ ਲੈਂਦਾ?
ਕੀ ਇਹਨੂੰ ਕੀ ਕੱਪੜਾ ਕੀ
ਜੋ ਦਿਲ ਕਰਦਾ ਤੂੰ ਪਾਉਣ ਦਿੰਦਾ ਸੀ।
ਮੰਮੀ ਨੂੰ ਕੱਪੜੇ ਨਹੀਂ ਪਸੰਦ ਆਉਂਦੇ, ਪਾਉਣ ਦੋ ਨਾਈਟ ਸੌਣਾ ਆ, ਫਿਰ ਕੀ
ਹੁੰਦਾ ਪਾ ਲਿਆ?
ਜੋ ਦਿਲ ਕਰਦਾ ਕਹਿੰਦਾ ਐਵੇਂ ਹੀ ਬਸ।
ਹੋ ਗਿਆ?
ਮਿੱਟੀ ਮਿੱਟੀ ਲਾਵਾਂਗੇ
ਹਾਏ ਇਹ ਕੀ?
ਮਿੱਟੀ ਦਾ ਬੜੀ ਮਿੱਟੀ ਕਰ ਰਹੀ ਹੈ।
ਜੀ।
ਹਾਏ ਹਾਏ ਮਿੱਠੀ ਵੇਖੋ ਤਈ, ਦਿਨੇ ਭਾਵੇਂ ਦਿਨੇ ਭਾਵੇਂ ਲੜਾਈਆਂ ਹੁੰਦੀਆਂ ਹੋਣ ਤੇ ਹੁਣ ਮਿੱਠੀਆਂ ਹੋਣ ਡੀਆਂ। ਹੁਣ ਰਹਿ ਗਏ ਚਾਰ ਦਿਨ ਮੰਮੀ ਦੇ, ਹੁਣ ਮਿੱਠੀਆਂ ਚੱਲਣ ਡੀਆਂ ਵੇਖ। ਮੁੜ ਕੇ ਇਹਨੇ ਰੋਣਾ ਵੀ ਹੈਗਾ ਜਿੱਦਣ ਚੱਲ ਗਏ ਨਾ, ਉਦਣ ਇਹਨੇ ਬੁਸ ਬੁਸ ਕਰਦੇ ਫਿਰਨਾ।
ਉਹ ਉਦੋਂ ਵੇਖਾਂਗਾ, ਹੁਣ ਸ਼ੇਰ ਨਹੀਂ ਕੱਢ ਲਾਂਗੇ ਲੱਗ ਜਾਣਾ।
ਰੋਂਦਾ ਹੈ ਕਿ ਰੋਂਦਾ ਨਿਆਣਿਆਂ ਵਾਂਗੂ।
ਉਹ ਆਪ ਕਹਿੰਦੇ
ਹੁਣ ਨਹੀਂ ਰੋਂਦਾ, ਮੈਂ ਕਰਤਾ ਛੇ ਛੇ ਰੰਗ ਦੀ ਚੀਜ਼ ਇੱਕ।
ਅਹ ਵੇਖਦੇ ਆ ਵੇਖਦੇ ਆ ਫਿਰ।
ਹੁਣ ਨਹੀਂ ਰਹੂਗਾ ਇਹ।
ਇਹਨੇ ਨਾ ਕੱਲ ਪਰਸੋਂ ਨੂੰ ਕਹਿਣਾ ਮੈਨੂੰ ਤਾਂ ਘਬਰਾਹਟ ਹੋਣ ਡਈ ਆ, ਮੈਨੂੰ ਨਾ ਇੱਥੇ ਘਬਰਾਹਟ ਹੋਣ ਡਈ ਆ।
ਹੁਣ ਨਹੀਂ ਹੋਣਾ ਐਵੇਂ ਕੋਈ ਨਹੀਂ।
ਉਹ ਮਾਰਾ ਕਿਰਪਾ ਨਾਲ ਚੱਲੀ ਸਾਡੇ
ਸੱਚੀ
ਉਧਰ ਗਿੱਦੜ ਸਿੰਘ ਦੀ ਸੰਘਾਈ ਹੋਈ, ਪਤਾ ਨਹੀਂ ਕਾਹਦੀ ਸੰਘਾਈ ਹੈ।
ਸੰਗਾ।
ਇਹ ਤੇ ਬਾਰੇ ਥੋੜੇ
ਅੱਛਾ
ਹੁਣ ਨਹੀਂ ਆਉਣਾ ਕੋਈ।
ਰਹੇ ਇਕੱਠੇ ਫੇਰ ਆ ਜਾਣਗੇ, ਝੱਟ ਸਾਲ ਲੰਘ ਜਾਂਦਾ।
ਹਾਂ
ਆਹ ਘੱਟ।
ਤਿੰਨ ਮਹੀਨੇ ਬਾਅਦ ਸਾਲ ਲੰਘ ਜਾਣਾ, ਅਪ੍ਰੈਲ ਹੋ ਗਈ ਆ।
ਸਾਲ ਤੇ ਵਾ।
ਪੰਜ ਛੇ ਮਹੀਨੇ ਕੰਮ ਕਰੋ ਤੇ ਸਾਲ
ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਸਤੰਬਰ, ਅਕਤੂਬਰ, ਪੰਜ ਮਹੀਨੇ ਫੇਰ ਇੱਥੇ ਬੋਪਾ।
ਪੰਜਾਂ ਮਹੀਨੇ ਬਾਅਦ, ਛੇ ਮਹੀਨੇ ਮੇਲਾ।
ਪੰਜਾਂ ਮਹੀਨਿਆਂ ਬਾਅਦ ਬੋਪਾ ਦਾ ਸਾਹਮਣੇ ਇੱਥੇ।
ਸਾਲ ਹੋ ਜਾਣੇ।
ਨਾਲ ਹੀ ਗੁਰਫਤਿਹ ਸਿੰਘ, ਨਾਲ ਸ਼ਾਨ ਸਿੰਘ, ਮਨਦੀਪ ਕੌਰ ਕੰਮ ਕਰੇ।
ਆ ਬਸ ਠੀਕ ਆ, ਮਨਦੀਪ ਕੌਰ ਕੱਲੀ ਕੰਮ ਕਰੇ। ਓਏ ਆ ਕਿਸ ਤਰ੍ਹਾਂ ਤੁਸੀਂ ਡਿੱਗਣਾ ਉੱਤੋਂ?
ਆਉਂ ਜਾਓ ਆ ਪੁੱਤ, ਆ ਜਾਓ ਮੇਰੇ ਵੀਰ, ਆਉਂ ਜਾਓ ਬਾਹਰ ਆ ਜਾਓ ਪੁੱਤ।
ਪੁੱਤ ਆ ਜਾਓ, ਕੱਪੜੇ ਨਹੀਂ ਚੇਂਜ ਕੀਤੇ ਸਾਵਲ? ਤੂੰ ਕਰ ਲੈ, ਤੈਨੂੰ ਮੈਂ ਕਿਹਾ ਸੀ ਉਹਦੇ ਵੀ ਕਰਾ। ਆ ਵੇ ਆ ਲੈ ਆ ਲੈ ਲਓ। ਇਹ ਛਿੱਲਿਆ ਛੁੱਲਿਆ ਜਾਏਗਾ ਕਿਤੇ
ਗੁਰਤੇਜ, ਗਰਮੀ ਲੱਗਣ ਲੱਗੀ ਹੈ ਨਾ?
ਅਸੀਂ ਵੀ ਏਦਾਂ ਹੀ ਕਰਦੇ ਹੁੰਦੇ ਸੀਗੇ।
ਪੁੱਠੇ ਕੰਮ। ਹਾਂ ਪਰੂ ਪੱਖਾ ਚਲਾਉਂਦਾ।
ਠੀਕ ਹੈ ਤਾਂ ਪੱਖਾ ਚਲਾਈ ਅੱਜ। ਨਹੀਂ ਤਾਂ ਲੱਗੀ ਅੱਜ ਕਿ ਦੱਸੋ।
ਆ ਜਾਓ ਮਹਾਰਾਜ ਥੱਲੇ। ਹਾਂਜੀ।
ਸਭ ਠੀਕ ਹੈ ਭਾਜੀ।
ਅੱਜ ਦਵਾਈ ਲੈ ਆਏ ਜੇ?
ਹਾਂਜੀ।
ਟੈਸਟ ਠੀਕ ਨੇ ਸਾਰੇ?
ਹਾਂਜੀ ਹਾਂਜੀ ਸਭ ਸਭ ਠੀਕ ਆ।
ਨਾ ਨਾ ਟੈਸਟ ਕਰ, ਬੜੇ ਟੈਸਟ ਠੀਕ ਰਹੇ ਇੱਥੇ।
ਕੋਈ ਗੱਲ ਠੀਕ ਠੀਕ ਹੈ, ਐਵੇਂ ਨਹੀਂ ਕਰੀਦਾ ਹੁੰਦਾ
ਸੱਚੀ
ਸਭ ਠੀਕ ਆ, ਹਾਂਜੀ।
ਗੱਲਾਂ। ਆ ਜੋ ਮਰਜ਼ੀ ਠੀਕ ਆ, ਬਿਲਕੁਲ
ਹਾਂ ਠੀਕ।
ਬਿਲਕੁਲ ਬਿਲਕੁਲ, ਹਾਂਜੀ, ਸਭ ਠੀਕ।
ਠੀਕ ਹੈ ਮਹਾਰਾਜ,
ਇਹ ਭਾਣਾ ਭਾਣੇ ਤੇ ਰਹਿਣਾ।
ਹਾਂਜੀ।
ਬਿਲਕੁਲ ਠੀਕ ਹੈ, ਵਧੀਆ।
ਅੱਜ ਕਿੱਥੇ ਗੱਲ ਹੁੰਦੀ ਸੀ ਕਿ ਬੀਬੀਆਂ ਜਿਹੜੀਆਂ ਸਵਾ ਸਵਾ ਮਣ ਦੇ ਪੀਸ ਵੇਚਦੀ ਮੀਰ ਮਨੂ ਦੀ, ਜੇ ਤੁਹਾਡਾ ਤਾਂ ਕੋਈ ਜੀਏ ਹੀ ਨਹੀਂ ਹੈਗੇ ਤੁਹਾਨੂੰ ਮੌਜਾਂ ਤੁਹਾਨੂੰ।
ਲੈ ਲੈ
ਮੋਜਾ।
ਡੇਢ ਸਾਲ ਦੇ ਬੱਚੇ ਸੀ ਤੇ ਨੇਜੇ ਤਾਂ ਟੰਗਦੇ ਸੀ ਤੇ ਉਹਦਾ ਕਲੇਜਾ ਕੱਢ ਕੇ ਤੇ ਮਾਸ ਕੱਢ ਕੇ ਤੇ ਜਿਹੜਾ ਦੂਜਾ ਕਿਹੜੀ ਦੱਸਣ ਦੀ ਬੀਬੀ ਕਿਹੜੀ ਸੀ?
ਅੱਛਾ, ਨਕੋਰ ਜੀ, ਰਜਿੰਦਰ ਕੌਰ ਦੀ ਉਹ ਹੋਈ ਜਿਹਨੇ ਸੰਸਕਾਰ ਕੀਤੇ ਇੱਕ।
ਅੱਛਾ, ਨਕੌਰ ਕਿਹੜੇ? ਨਾ ਨਾ, ਉਹ ਨਹੀਂ ਕਿ ਦੋ ਬੀਬੀਆਂ ਸੀ, ਦੋ ਬੀਬੀਆਂ ਸ਼ਰਨ ਕੌਰ ਨੇ ਸੰਸਕਾਰ ਕੀਤੇ ਤੇ ਜਦੋਂ ਮੀਰ ਮਨੂ ਦੀ ਦੇਹ 'ਚ ਦੋ ਬੀਬੀਆਂ ਸੀ, ਇੱਕ ਤਾਂ ਬੜੀ ਸੁੰਦਰ ਸੀ, ਉਹ ਕਹਿੰਦਾ ਵੀ ਤੂੰ ਮੇਰੀ ਰਾਣੀ ਬਣ ਜਾ, ਤੈਨੂੰ ਮੈਂ ਛੱਡ ਦਿੰਦਾ।
ਹੂੰ ਹੂੰ
ਡੇਢ ਸਾਲ ਦਾ ਅਹ, ਡੇਢ ਸਾਲ ਦਾ ਮੁੰਡਾ ਉਹਦਾ ਸੀ ਤੇ ਡੇਢ ਸਾਲ ਦਾ ਦੂਜੀ ਬੀਬੀ ਦਾ ਕੀ ਨਾਂ ਸੀ ਉਹਦਾ?
ਚੇਤਾ ਨਹੀਂ।
ਤੇ ਉਹ ਉਹਨਾਂ ਨੇ ਤਾਂ ਨਹੀਂ ਮੰਨੀ।
ਇੱਧਰ ਪਤਾ ਹੋਣਾ।
ਚੌਦਾਂ ਹਜ਼ਾਰ ਤੋਂ ਪੰਦਰਾਂ ਹਜ਼ਾਰ ਬੀਬੀ ਉਹ ਖੂਹ 'ਚ ਛਾਲ ਮਾਰ ਕੇ ਅਹ, ਆਪਣੀ ਉਹਨਾਂ ਨੇ ਅੰਤ- ਅਹ, ਕਰ ਲਈ ਆਤਮ ਹੱਤਿਆ।
ਆਹ ਕਹਾਣੀ ਆ। ਤੇ ਹੁਣ ਬੀਬੀਆਂ ਦਾ ਹੈਗਾ ਮੰਦਾ ਹਾਲ ਤੇ ਬੀਬੀਆਂ ਹੁਣ ਆਪਣਾ ਕਿਰਦਾਰ ਚੁੱਕਣ।
ਸੌ ਕੁੜੀਏ ਤਗੜੀ ਹੋ ਜਾ।
ਕਿਰਦਾਰ ਚੁੱਕੋ ਤੁਸੀਂ। ਉਹ ਐਡੀ ਕਿੰਨੀਆਂ ਕਿੰਨੀਆਂ ਇਹ ਤਿੰਨ ਸੌ ਲਾਸ਼ਾਂ ਸੀ, ਤਿੰਨ ਸੌ ਲਾਸ਼ਾਂ ਹਰਜਿੰਦਰ ਕੌਰ ਨੇ ਆਪਣੇ ਕੱਲੀ ਨੇ ਚੁੱਕ ਚੁੱਕ ਕੇ ਤੇ ਅਹ, ਉਹਨਾਂ ਦਾ ਸੰਸਕਾਰ ਕੀਤਾ, ਸਾਹਿਬਜ਼ਾਦੇ ਦੇ ਉੱਤੇ ਪਾਇਆ ਸੀ ਤਿੰਨ ਅਹ, ਤਿੰਨ ਸੌ ਸਿੰਘਾਂ।
ਹਰਸ਼ਰਨ ਕੌਰ, ਹਰਸ਼ਰਨ ਕੌਰ।
ਆਹੋ, ਸ਼ਰਨ ਕੌਰ ਹੀ,
ਹਰਸ਼ਰਨ ਨਹੀਂ ਆ।
ਹਾਂ, ਹਰਸ਼ਰਨ ਸ਼ਾਇਦ।
ਆਹੋ ਸ਼ਰਨ ਕੌਰ। ਤੇ ਉਹ ਕਿੱਡੀ ਤਗੜੀ ਜਵਾਨ, ਕਿੱਡੀ ਤਗੜੀ
ਹਾਂ।
ਮੈਂ ਪੜਿਆ ਸੀ ਕਿਤੇ।
ਬਲੀ ਹੋਊਗੀ, ਇਹ ਵੀ ਸੋਚੋ ਨਾ।
ਹੂੰ।
ਤੇ ਹੁਣ ਬੀਬੀਆਂ ਹੁਣ ਕਿੱਦਾਂ ਸਿਸਟਮ ਚੱਲਣ ਡਿਆ ਉਹਨਾਂ ਦਾ।
ਆਈਬ੍ਰੋ ਚੁੱਕਿਆ ਨੂੰ
ਆਪਣਾ ਨੀ ਚੁੱਕਿਆ ਸਿਸਟਮ ਇਹਨਾਂ ਦਾ ਸੈੱਟ ਹੋ ਗਿਆ।
ਯਾਰ ਆਪ
ਭਰਾਵਾ ਭਰਾਵਾ, ਅਸੀਂ ਤੇ ਬੜਾ ਤੇ ਸਾਡੇ ਤੇ ਪੂਰੇ ਵੇਖ ਲੈ ਇਧਰਾਂ ਤੇ ਇਧਰਾਂ, ਅਸੀਂ ਤੇ ਜਾਂਦੇ ਨਹੀਂ ਪਾਰਲਰ।
ਇਹਨਾਂ ਆਈਬ੍ਰੋ ਆਈਬ੍ਰੋ
ਮੇਰੇ ਆਪ ਪੂਰੇ ਰਾਈ।
ਅਸੀਂ ਨਹੀਂ ਜਾਂਦੇ ਪਾਰਲਰ, ਸਾਡੇ ਤੇ ਆਈਬ੍ਰੋ ਹੈਗੇ ਆ, ਕਹਿ ਨਹੀਂ ਸਕਦੇ ਤੁਸੀਂ।
ਚੌਦਾਂ ਤੋਂ ਪੰਦਰਾਂ ਹਜ਼ਾਰ ਬੀਬੀ ਜਿਹੜੀ ਬੀਬੀ ਛਾਲ ਮਾਰ ਕੇ ਵੇਖ ਲਓ, ਉਹਨਾਂ ਨੇ ਬਲੀਦਾਨ ਦਿੱਤਾ ਆਪਣਾ।
ਅਸੀਂ ਨਹੀਂ ਬਣਾਉਂਦੇ ਆਈਬ੍ਰੋ। ਆ ਵੇਖ ਲਓ, ਵੇਖ ਸਕਦੇ ਜੇ।
ਉਹ ਜਿਹੜੇ ਮੀਰ ਮਨੂ ਦੀ ਜੇਲ੍ਹ ਦੇ ਵਿੱਚ ਨੇਜੇ ਤੇ ਚੜ੍ਹ ਕੇ ਬਾਅਦ ਚ ਬੰਦ ਬੰਦ ਕੱਟਿਆ।
ਮੈਂ ਵੀ ਇਹ ਕਿਤੇ ਪੜ੍ਹ ਕੇ ਆਈ ਹਾਂ, ਕਿਤੇ ਗਈ ਸੀ ਗੁਰਦੁਆਰੇ।
ਲੈ ਪੜ੍ਹ ਕੇ ਆਈਏ ਤੇ ਰੋਜ਼ ਪੜ੍ਹਦੇ ਅਰਦਾਸ,
ਰੋਜ਼ ਆਉਂਦਾ।
ਰੋਜ਼ ਅਰਦਾਸ ਚ ਹੁੰਦਾ ਆ।
ਇਹਦੇ ਰੋਜ਼ ਅਰਦਾਸ ਚ ਆਉਂਦੀ ਆ।
ਨਹੀਂ, ਆਹ ਤੇ ਹੈਗਾ ਵਾ ਜਿਹੜੀ ਹੋਰ ਗੱਲ ਕਰਨੇ ਆ ਹੁਸ਼ਿਆਰਪੁਰ ਵਾਲੀ ਨਾ,
ਹਾਂ,
ਇਹ ਤੇ ਆਉਂਦਾ ਤਾਂ ਫੇਰ ਪਾਉਣਾ।
ਇਹ ਮੈਂ ਵੀ ਕਿਤੇ ਪੜਿਆ ਵਾ।
ਇਹ ਤੇ ਜਦੋਂ ਆਪਣੇ ਮਹਾਰਾਜ ਨੇ ਉੱਥੇ ਗੜੀ ਛੱਡੀ ਆ ਤੇ ਉਹ ਤੋਂ ਬਾਅਦ ਸੰਸਕਾਰ ਇਹਨੇ ਕੀਤਾ ਸਿੰਘਾਂ ਨੂੰ, ਤਿੰਨ ਸੌ ਸਿੰਘਾਂ ਦਾ ਉੱਥੇ ਸੰਸਕਾਰ ਕੀਤਾ। ਫਿਰ ਉਹਨੇ ਕਿਹਾ ਵੀ ਮੇਰੇ ਜੀਤ ਤੇ ਜੁਝਾਰ, ਜੀਤ ਤੇ ਜੁਝਾਰ ਨੂੰ ਸਾਰਿਆਂ ਦੇ ਉੱਤੇ ਇਹਨੇ ਰੱਖਿਆ, ਫਿਰ ਚੜਿਆ ਜੇਲ੍ਹ 'ਚ।
ਆਹੋ, ਜਿਹੜਾ ਇਹ ਕਹਿੰਦਾ ਨਾ ਬੀਬੀ ਆ।
ਉਹ ਤੋਂ ਉਹ ਚਿਖਾ ਦੇ ਵਿੱਚ। ਉਹ ਤੋਂ ਬਾਅਦ ਇਹਨਾਂ ਕੀ ਕੀਤਾ ਫਿਰ, ਅ, ਇਹਨਾਂ ਨੇ ਚੱਕ ਕੇ ਉਹਨੂੰ ਵਿੱਚ ਸੁੱਟਤਾ, ਆਪ ਹੀ ਛਾਲ ਮਾਰਤੀ ਉਹਨੇ ਤੇ ਮੇਰੀ ਪਤੀ ਵੱਲ ਕੋਈ ਨਾ ਵੇਖ ਤੇ ਆਪ ਸਤੀ ਹੋ ਗਈ।
ਆਪ ਯਾਰ ਮਾਰਦੀ ਹੈ ਮੇਰੀ ਬੇਬਦੀ ਕੋਈ ਦਾ
ਮੇਰਾ ਫੋਨ ਦਿਲ
ਇਹ ਕਹਾਣੀ ਆ।
ਪੱਖਾ ਲਾ।
ਲਓ ਜੀ, ਅਸੀਂ ਉੱਤੇ ਆ ਗਏ ਆ ਤੇ ਸਾਡੇ ਉੱਤੇ ਆ ਗਿਆ, ਵੇਖ ਲਓ।
ਪਤਾ ਨਹੀਂ ਤੇ ਉੱਪਰ ਆ ਕੇ ਹਾਂ, ਜੀ ਲੱਗਦਾ ਨਾ ਸਾਡਾ ਹਨਾ ਬੇਬੇ?
ਇਹਨਾਂ ਦਾ ਜੀ ਇਹਨਾਂ ਦਾ ਜੀ ਲੱਗਣ ਡਿਆ ਥੱਲੇ।
ਤੇ ਕਹਿਣ ਡੇ ਸੀ ਕਹਿੰਦੇ ਹਾਂਜੀ।
ਸਾਰੇ ਉੱਤੇ ਆ ਗਏ।
ਨਹੀਂ, ਐਕਸਰਸਾਈਜ਼ ਆਪੇ ਕਰਦੇ ਰੋਜ਼ ਕਦੀ
ਕਦੀ ਮੈਂ ਤਾਂ ਕਈ ਸਾਲਾਂ ਬਾਅਦ ਉੱਪਰਲੇ ਪੋਰਸ਼ਨ 'ਚ ਆਈ ਆ, ਮਤਲਬ ਆਉਣੀ ਆ, ਮਤਲਬ ਸੁੱਤੀ ਨਹੀਂ ਕਦੀ ਇੱਥੇ, ਅੱਜ ਅਸੀਂ ਇੱਥੇ ਸੌਣਾ।
ਨਹੀਂ, ਮੈਂ ਕਰਦੀ ਆਪੇ ਨਹੀਂ ਹੁੰਦੀ। ਹੁਣ ਫਿਰ ਮੈਂ ਜੀ ਨਹੀਂ ਕਰਦਾ ਕਿ ਲੱਤ ਵੀ ਹਿਲਾਈਏ।
ਦੂਰ ਬਣਾ, ਦੂਰ ਬਣਾ ਇੱਧਰ।
ਉਹ ਇਦਾਂ ਆ ਹੁਣ ਜਿਵੇਂ ਮੇਰੇ ਜਿੰਨੀ ਮਰਜ਼ੀ ਪੀੜਾਂ, ਜਿਵੇਂ ਡਾਕਟਰ ਨੇ ਮੈਨੂੰ ਕਿਹਾ ਆ ਕਿ ਵੀ ਇਹ ਤੇਰਾ ਜ਼ਖਮ ਹੋ ਚੁੱਕਿਆ ਆ, ਜੇ ਤੂੰ ਉੱਪਰ ਥੱਲੇ ਰੱਖੇਂਗੀ ਤੇਰੀ ਹੱਡੀ ਟੁੱਟ ਜਾਣੀ ਪੈਰ ਦੀ।
ਖੂਬ ਰੌਣਕ ਲੱਗੀ ਆ, ਸਾਰੇ ਜਣੇ ਰਾਸ਼ਨ ਪਾਣੀ ਖਾ ਲਿਆ, ਹੁਣ ਬਸ ਸੌਣ ਦੀ ਤਿਆਰੀ 'ਚ ਆ।
ਇਹ ਆਉਂਦੀ ਵੀ ਉਹਨਾਂ ਦੀ ਵਾਰਨਿੰਗ ਦਿੱਤੀ ਆ।
ਪਰ ਮੈਨੂੰ ਥੱਲੇ ਆਵਾਜ਼ਾਂ ਮਾਰਨ ਡੇ ਕਿ ਥੱਲੇ ਆ, ਗੱਲਾਂ ਕਰਨੀਆਂ ਥੱਲੇ, ਪਰ ਮੈਂ
ਪਰ
ਮੈਂ ਦੇ ਮੈਂ
ਥੱਕੀ ਆ, ਆਪਾਂ
ਜੇ ਕੋਈ ਮੇਰਾ ਇਦਾਂ
ਬਾਲ
ਸਵੇਰ ਦੇ ਅੱਜ ਨਿਕਲੇ ਸੀ ਅੰਮ੍ਰਿਤਸਰ ਤੇ
ਹੌਲੀ ਹੌਲੀ ਹਿਲਾਵੇ ਆਪ ਹਨਾ, ਫਿਰ ਮੇਰਾ ਫਰਕ ਪੈਂਦਾ ਹੀ ਉਹਨਾਂ ਦਾ ਆ।
ਹੁਣੇ ਆਏ ਆ
ਕਿੱਥੇ ਆਓ
ਹੌਲੀ ਹੌਲੀ ਫੜ ਕੇ ਹਿਲਾਊਗਾ ਤੇ ਉਹਨਾਂ ਨੂੰ ਆਰਾਮ ਮਿਲੂਗਾ, ਆਪੇ ਹੋਊਗੀ, ਕਿਉਂਕਿ ਉਹਨਾਂ ਨੇ ਟੈਟੂ ਲਾਇਆ ਵੀ ਏਦਾਂ ਹਨਾ ਚੀਜ਼ ਨੂੰ ਦਰਦ ਨਹੀਂ ਕਰਨੀ, ਮੋਢੇ ਨੂੰ ਆਰਾਮ ਨਾਲ
ਥੋੜੀ ਦੇਰ ਪਹਿਲਾਂ। ਨਾ ਮੇਰੇ ਇਹ ਮੇਰੀ ਖਾ ਖਾ ਕੇ ਬਰਗਰ ਪੀਜ਼ੇ ਹੈਂ, ਹੱਦ
ਹਾਂਜੀ
ਹੌਲੀ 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 ਏਦਾਂ ਮੂਵ ਕਰਨਾ।
ਹੋ ਗਈ ਤੇਰੇ ਵਾਲੀ।
ਹਾਂਜੀ ਹਾਂਜੀ, ਠੀਕ ਹੈ।
ਤੇ ਉਹ ਫਿਰ ਤਾਂ ਕਰਕੇ ਮੈਂ ਸ਼ੂਜ਼ ਪਾ ਲਏ ਦੂਜੇ।
ਹੈਂ, ਖਾ ਕੇ ਪੰਜ ਸੱਤ ਰੋਟੀਆਂ ਤੇ ਹੁਣ ਤੇਰੀ ਐਕਸਰਸਾਈਜ਼ ਹੋਣ ਡਈ ਆ।
ਕਹਿੰਦਾ ਜਿੰਨੇ ਪੋਲੇ ਸ਼ੂਜ਼, ਜਿੰਨੀ ਪੋਲੀ ਜੁੱਤੀ ਪਾ ਸਕਦੇ ਹੋ ਪਾਓ, ਸਖਤ ਨਹੀਂ ਪਾਉਣੀ।
ਕਿਆ ਬਾਤ, ਬੱਲੇ ਓਏ, ਕਿਆ ਬਾਤ। ਫਿਰ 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 ਇੱਕ ਵਾਰੀ ਫਿਰ
ਤੇ ਤੁਹਾਨੂੰ ਚਾਹੀਦੀ ਜੁੱਤੀ ਨਾ
ਫੇਰ ਕਰ।
ਇੱਕ ਵਾਰੀ ਲੈ ਆ ਤੇ ਨਾ
ਵੀ ਤੁਹਾਨੂੰ ਕੰਫਰਟੇਬਲ ਪੂਰੀ ਹੈ, ਹਮੇਸ਼ਾ ਨਾਲ ਰੱਖਿਆ ਕਰੋ।
ਹਾਂ, ਨਹੀਂ,
ਯਾਰ ਆਪਾਂ ਤਾਂ ਹੁਣ ਸਾਰੀਆਂ ਇਦਾਂ ਪਾ ਲੈਂਦੀਆਂ, ਪਰ ਤੁਹਾਨੂੰ ਵੀ ਨਾ
ਮੈਂ ਤੇ ਸੋਚਿਆ ਵੀ ਨਹੀਂ ਕਿ ਮੈਂ ਇੱਧਰ ਆਣਾ ਆ।
ਫਿਰ ਉੱਧਰ ਵੀ ਭਾਵੇਂ ਜਾਣਾ ਹੁੰਦਾ, ਉੱਧਰ ਦਾ ਪਤਾ ਸੀ।
ਹਾਂਜੀ, ਉੱਧਰ ਹੈਗੀਆਂ ਨੇ, ਗੁਰਜੀਤ ਕੋਲ ਹੈਗੀ ਆ
ਕਿੱਧਰ?
ਅੱਛਾ ਅੱਛਾ।
ਸੌਫਟ ਵਾਲੀਆਂ।
ਹਾਂ,
ਇੱਧਰ ਤੇ ਦਾਣਾ ਪਾਣੀ ਐਵੇਂ ਖਿੱਚ ਲਿਆ ਆ।
ਬਾਕੀ ਇਹਨਾਂ ਦਾ ਤੇ ਅੱਜ ਗੁਰਜੀਤ ਕੋਲ ਜਾਣਾ ਸੀ ਤੇ ਆ ਗਏ ਇੱਧਰ ਨੂੰ। ਬਾਕੀ ਜਿੱਥੇ ਦਾਣੇ ਆਂਦੇ ਉੱਥੇ ਹੀ ਖਾਣੇ ਹਨਾ, ਜਾਂ ਦਾਣੇ ਤਾਂ ਖਾਣੇ, ਨਾਨਕਾ ਸੱਚੇ।
ਸਹੀ ਗੱਲ। ਉਹ ਬੜੀ ਅਪਸੈਟ ਸੀਗੀ। ਹੁਣ ਮੈਂ ਆਂਦੇ ਆਂਦੇ ਮੈਂ ਕਰਨ ਲਈ ਮੈਨੂੰ ਕਹਿੰਦੀ, ਬੇਬੇ ਮੈਨੂੰ ਇੰਨਾ ਜ਼ਿਆਦਾ ਹੋਣ ਡਿਆ ਨਾ ਕਿ ਤੂੰ ਮੇਰੇ ਕੋਲ ਆਉਣਾ ਸੀਗਾ ਤੇ ਨਹੀਂ ਆਈ। ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਕੈਂਸਲ ਕਿੱਦਾਂ ਹੋ ਗਿਆ?
ਬਸ ਏਦਾਂ ਹੀ ਸਾਵਤ ਵਰੁਣ ਕਹਿੰਦਾ ਕਿ ਮੇਰੇ ਪ੍ਰੈਕਟੀਕਲਸ ਬਣਾਉਣ ਵਾਲੇ ਆ ਤੇ ਪੂਜੀ ਉਹ ਚਾੜ ਦਿਓ ਹਨਾ, ਕਵਰ ਕਰ ਦਿਓ।
ਕੈਂਸਲ ਬਸ ਜਿੱਦਾਂ ਹੀ। ਹਾਂ,
ਮੈਂ ਕਿਹਾ ਤੂੰ ਤੇ ਉੱਥੇ ਰਹਿਣਾ ਰਿਆਲੀ, ਤੇ ਕਹਿੰਦਾ ਨਹੀਂ, ਮੈਂ ਐਤਵਾਰ ਨੂੰ ਵਾਪਸ ਚੱਲ ਜਾਣਾ ਆ। ਫਿਰ ਮਤਲਬ ਕਿ ਇਸੇ ਕਰਕੇ ਸਾਰਾ ਪਲਾਨ ਜਿਹੜਾ
ਚੇਂਜ ਹੋ ਗਿਆ, ਉਹਦੇ ਪ੍ਰੈਕਟੀਕਲ ਬਣਨ ਵਾਲੀਆਂ ਪਈਆਂ। ਹੁਣ ਡਿਆ ਪੜਨ ਡਿਆ ਨਾ ਬੈਠਾ ਬੈਠਾ ਉਧਰ।
ਪਤਾ ਨਹੀਂ ਇੱਥੇ ਉੱਪਰ ਵਧੀਆ। ਨਹੀਂ, ਉੱਪਰ ਇਹਦੇ
ਹਾਂਜੀ, ਪੜਨ।
ਬੈਠ ਜਾਓ ਤੁਸੀਂ ਤੁਸੀਂ ਕਿੱਥੇ ਚੱਲੇ ਹੋ?
ਦੂਸਰੀਆਂ ਚਾਦਰਾਂ ਦੂਸਰੀਆਂ ਲਿਆਦਾ ਕਾਟਨ ਵਾਲੀਆਂ ਨਾ, ਇਹਨਾਂ ਰਾਤੀ ਗਰਮ ਚਾਦਰਾਂ ਲਈਆਂ ਸੀ ਤੇ।
ਵੇਖੋ ਕੀ ਕਰਦੇ ਆ।
ਨਹੀਂ, ਤੁਸੀਂ ਕਾਟਨ ਨਹੀਂ ਲੈਣੀ?
ਨਹੀਂ, ਠੀਕ ਹੀ ਹੋਇਆ, ਇਹ 'ਚ ਠੰਡ ਵੀ
ਨਹੀਂ ਤਾਂ ਠੰਡ ਵੀ ਲੱਗਦੀ ਤੇ ਗਰਮੀ ਵੀ
ਠੀਕ ਆ।
ਲਓ ਜੀ, ਇਹ ਸੀ ਸਾਡਾ ਅੱਜ ਦਾ ਛੋਟਾ ਜਿਹਾ ਵਲੌਗ।
ਲੱਗਦੀ, ਗਰਮੀ ਵੀ ਹਵਾ ਹੋਏਗਾ।
ਮਿਲਦੇ ਹਾਂ ਜੀ ਕੱਲ ਨੂੰ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਆ।
ਅੱਛਾ, ਤੇ ਹਾਂਜੀ, ਠੀਕ ਆ।